ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਇਸ ਵੀਡੀਓ ਵਿੱਚ ਦੱਸਾਂਗੇ ਵੀ ਆਪਾਂ ਸਲਵਾਰ ਰੈਡੀ ਕਰਨ ਤੋਂ ਬਾਅਦ ਜਿਹੜੀ ਸਲਵਾਰ ਦੀ ਮੂਹਰੀ ਆ, ਉਸਦੇ ਪੌਂਚੇ ਤੇ ਆਪਾਂ ਕਿਵੇਂ ਸਿਲਾਈ ਲਾਈਏ ਵੀ ਆਪਣੇ ਸਲਵਾਰ ਬੈਕ ਸਾਈਡ ਤੋਂ ਝੁੰਗ ਜਿਹਾ ਨਾ ਪਵੇ ਤੇ ਸਹੀ ਰਵੇ। ਇਸ ਦੇਖਿਓ ਇਸ ਵੀਡੀਓ ਵਿੱਚ ਧਿਆਨ ਨਾਲ। ਹਾਂਜੀ, ਆਪਣੀ ਜਿਹੜੀ ਸਲਵਾਰ ਹੈਗੀ ਤਿਆਰ ਹੈਗੀ, ਇਹਦੀ ਛੇ ਇੰਚ ਤਿਆਰ ਮੂਹਰੀ ਹੈਗੀ। ਛੇ ਇੰਚ ਮੂਹਰੀ ਤਿਆਰ, ਆਪਾਂ ਸਵਾ ਛੇ ਇੰਚ ਤੇ ਨਿਸ਼ਾਨੀ ਲਾਵਾਂਗੇ। ਹਾਂਜੀ, ਸਵਾ ਛੇ ਇੰਚ ਤੇ ਨਿਸ਼ਾਨੀ ਲਾਵਾਂਗੇ, ਛੇ ਤੇ ਨਹੀਂ ਰੱਖਣੀ ਹੈਗੀ ਵੀ ਜਿਵੇਂ ਆਪਾਂ ਪੂਰੀ ਛੇ ਇੰਚ ਤਿਆਰ ਅਤੇ ਛੇ ਤੇ ਨਿਸ਼ਾਨੀ ਲਾ ਕੇ ਆਪਾਂ ਸਿਲਾਈ ਲਾਤੀ, ਸੀਨ ਲਾਤੀ, ਐਵੇਂ ਨਹੀਂ ਰੱਖਣਾ ਹੈਗਾ ਗਾ। ਸਵਾ ਛੇ ਇੰਚ ਤੇ ਨਿਸ਼ਾਨੀ ਲਾ ਕੇ ਆਪਾਂ ਸਿਲਾਈ ਲਾਵਾਂਗੇ। ਆਹ ਦੇਖੋ ਧਿਆਨ ਨਾਲ ਤੁਸੀਂ ਵੀਡੀਓ ਦੇ ਵਿੱਚ। ਹਾਂਜੀ, ਕਈ ਐਵੇਂ ਕਰਦੇ ਹੈਗੇ ਵੀ ਛੇ ਇੰਚ ਮੂਹਰੀ ਹੁੰਦੀ ਹੈ, ਛੇ ਇੰਚ ਤੇ ਨਿਸ਼ਾਨੀ ਲਾ ਦਿੰਦੇ ਆ, ਉਹ ਫਿਰ ਜਦੋਂ ਆਪਾਂ ਸਿੱਧੀ ਕਰ ਦਿਆਂਗੇ ਘਟ ਜਾਂਦੀ ਹੈਗੀ ਮੂਹਰੀ। ਤੇ ਇੱਥੋਂ ਆਪਾਂ ਜਿਵੇਂ ਮੂਹਰੀ ਆਪਣੀ ਚੌੜੀ ਹੈਗੀ, ਸਵਾ ਕੁ ਦੋ ਇੰਚ ਦੀ ਮੂਹਰੀ ਹੈ, ਇੱਥੋਂ ਆਪਾਂ ਸੱਤ ਇੰਚ ਰੱਖਾਂਗੇ। ਜਿੰਨੀ ਚੌੜੀ ਹੋਊਗੀ ਉਹਦੀ ਮਤਲਬ ਕਿ ਮੂਹਰੀ ਸਟੇਟ ਲਾਈਨ ਲੱਗੂਗੀ ਸਿੱਧੀ, ਥੋੜੀ ਜੀ ਥੋੜੀ ਜੀ ਸਿੱਧੀ ਲੱਗੂਗੀ। ਤੇ ਇਸ ਤੋਂ ਬਾਅਦ ਆਪਾਂ ਇੱਥੋਂ ਨਿਸ਼ਾਨੀ ਲਾ ਕੇ ਤੇ ਰੇਬ ਕਰ ਦਾਂਗੇ ਸਿਲਾਈ। ਵੈਸੇ ਐਂਚੀ ਟੇਪ ਨਾਲ ਸਿਲਾਈ ਲਾਉਣ, ਐਂਚੀ ਟੇਪ ਨਾਲ ਵੀ ਨਿਸ਼ਾਨੀ ਲਾਉਣ ਦੀ ਲੋੜ ਨਹੀਂ ਪੈਂਦੀ, ਵੈਸੇ ਹੀ ਆਪਾਂ ਸਿਲਾਈ ਇਸ ਹਿਸਾਬ ਨਾਲ ਲੱਗ ਜਾਂਦੀ ਹੈਗੀ। ਜਿਹੜੀ ਤਾਂ ਹੁਣ ਬਰੀਕ ਮੂਹਰੀ ਹੁੰਦੀ ਆ, ਉਹਦੀ ਰੇਬ ਲਾਉਣੇ ਆ ਆਪਾਂ। ਬਰੀਕ ਮੂਹਰੀ ਆ ਜਿਹੜੀ, ਉਸ ਦੀ ਰੇਬ ਸਿਲਾਈ ਲਾਵਾਂਗੇ ਤੇ ਜਿੰਨੀ ਆਪਣੀ ਮੂਹਰੀ ਚੌੜੀ ਹੋਈ ਜਾਊਗੀ, ਉਹ ਉਹਨੂੰ ਹੀ ਮਤਲਬ ਕਿ ਸਟੇਟ ਜੀ ਹੋਈ ਜਾਊਗੀ ਉਹਦੀ ਜਿਹੜੀ ਸਿਲਾਈ ਹੈਗੀ। ਹਾਂਜੀ, ਇਹ ਆਪਾਂ ਸਵਾ ਛੇ ਇੰਚ ਤੇ ਨਿਸ਼ਾਨੀ ਲਾ ਕੇ ਤੁਹਾਨੂੰ ਸਿਲਾਈ ਕਰਕੇ ਤੇ ਇਸ ਤੋਂ ਬਾਅਦ ਆਪਾਂ ਦਿਖਾਵਾਂਗੇ ਸਿੱਧੀ ਕਰਕੇ ਸਲਵਾਰ ਵੀ ਕਿਵੇਂ ਆਪਣੀ ਬਣ ਕੇ ਤਿਆਰ ਹੁੰਦੀ ਹੈਗੀ ਸਲਵਾਰ ਸਿਲਾਈ ਲੱਗਣ ਤੋਂ ਬਾਅਦ। ਆਹ ਦੇਖੋ, ਆਪਾਂ ਇੱਕ ਸਟਿਚ ਲਾਤੀ, ਸਿਲਾਈ ਲਾਤੀ, ਸਾਰੇ ਤੇ ਸਿਲਾਈ ਲਾ ਕੇ ਤੇ ਆਪਾਂ ਸਿੱਧੀ ਕਰਦੇ ਹਾਂ ਸਲਵਾਰ। ਸਿੱਧੀ ਕਰਕੇ ਦੱਸਦੇ ਹਾਂ ਤੁਹਾਨੂੰ ਵੀ ਕਿਵੇਂ ਆਪਣੀ ਸਲਵਾਰ ਦੀ ਸੀਨ ਉਹ ਹੁੰਦੀ ਹੈਗੀ, ਲੱਗਦੀ ਹੈਗੀ, ਦਿਸਦੀ ਆ ਬੈਕ ਸਾਈਡ ਤੋਂ ਵੀ ਝੋਲ ਆਉਂਦਾ ਜਾਂ ਨਹੀਂ ਆਉਂਦਾ ਹੈਗਾ ਗਾ। ਹਾਂਜੀ, ਦੇਖੋ ਆਪਾਂ ਸਿੱਧੀ ਕਰ ਲਈ ਸਲਵਾਰ। ਆ ਇੱਕ ਆਪਾਂ ਪੱਟੀ ਵੀ ਲਾਈ ਹੈਗੀ ਆਪਣੀ ਸਲਵਾਰ ਦੀ ਮੂਹਰੀ ਤੇ, ਇਹ ਕੱਪੜੇ ਦੇ ਨਾਲ ਹੀ ਦਿੱਤੀ ਹੋਈ ਸੀਗੀ, ਨੀਚੇ ਆਪਾਂ ਸਲਵਾਰ ਤੇ ਲਾਈ ਹੈ। ਦੇਖੋ ਆਪਣੀ ਸਲਵਾਰ, ਇਹ ਥੋੜੀ ਜਿਹੀ ਸਟੇਟ ਸਲਵਾਰ ਬਣਾਈ ਸੀ ਆਪਾਂ। ਦੇਖੋ ਸਲਵਾਰ ਦੀ ਭੋ ਬਿਲਕੁਲ ਵੀ ਵਿੱਚ ਇਹਦੇ ਝੋਲ ਨਹੀਂ ਹੈਗਾ ਗਾ, ਸਿੱਧੀ ਲਾਈਨ ਸਟੇਟ ਪਈ ਹੈਗੀ। ਜੇ ਤੁਸੀਂ ਅਗਰ ਐਵੇਂ ਹੀ ਮਤਲਬ ਕਿ ਸਿਲਾਈ ਲਾਓਗੇ ਤਾਂ ਤੁਹਾਡੀ ਵੀ ਐਵੇਂ ਲੁੱਕ ਆਊਗੀ ਸਲਵਾਰ ਦੀ ਬੈਕ ਸਾਈਡ ਤੋਂ। ਸੋ ਆਪਣੀ ਜੇ ਵੀਡੀਓ ਵਧੀਆ ਲੱਗਦੀਆਂ ਨੇ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਿਆ ਕਰੋ, ਕਮੈਂਟ ਕਰਿਆ ਕਰੋ, ਸ਼ੇਅਰ ਕਰਿਆ ਕਰੋ ਔਰ ਚੈ ਆਪਣੀਆਂ ਨਵੀਂ ਨਵੀਂ ਵੀਡੀਓ ਵੇਖਣ ਵਾਸਤੇ ਚੈਨਲ।